ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਮੈਂ ਇਹ ਵੀਡੀਓ ਪਾ ਰਿਹਾ ਕਿਉਂਕਿ ਸੱਚੀ ਮੈਨੂੰ ਬਹੁਤ ਖੁਸ਼ੀ ਹੋਈ ਜਿਹੜੀ ਨਿਊਜ਼ ਦੀ ਆਪਾਂ ਵੇਟ ਕਰਦੇ ਸੀ ਕਿ ਸਾਡਾ ਭਰਾ ਰਾਜਵੀਰ ਠੀਕ ਹੋ ਜਾਵੇ, ਕਿਉਂਕਿ ਜਿਹੜੀਆਂ ਪਹਿਲੀਆਂ ਨਿਊਜ਼ ਸੀ ਉਹ ਸਹੀ ਨਹੀਂ ਆ ਰਹੀਆਂ ਸੀਗੀਆਂ। ਤੇ ਓਨੈਸਟਲੀ ਬਹੁਤ ਖੁਸ਼ੀ ਹੋਈ, ਕੱਲ ਵੀ ਖੁਸ਼ੀ ਹੋਈ ਜਦੋਂ ਪਤਾ ਲੱਗਾ ਕਿ ਰਾਜਵੀਰ ਰਿਕਵਰ ਕਰ ਰਿਹਾ ਹੈ ਤੇ ਠੀਕ ਹੋ ਰਿਹਾ ਰਾਜਵੀਰ। Brother, I love you so much. ਤੂੰ ਬਹੁਤ ਵਧੀਆ ਇਨਸਾਨ ਹੈ, ਦਿਲ ਤੋਂ ਕਹਿ ਰਿਹਾ, ਕਿਉਂਕਿ ਸਾਡਾ ਏਰੀਆ ਇੱਕ ਆ, ਅਸੀਂ ਸੇਮ ਪਿੰਡਾਂ ਦੇ ਰਹਿਣ ਵਾਲੇ ਆ ਔਰ ਜਦੋਂ ਵੀ ਅਸੀਂ ਕਿਤੇ ਮਿਲਦੇ ਆ, ਜਿਹੜਾ ਪਿਆਰ, ਜਿਹੜੀ ਰਿਸਪੈਕਟ ਰਾਜਵੀਰ ਤੂੰ ਦਿੰਨਾ ਭਰਾ, ਉਹਦਾ ਕੋਈ ਮੋੜ ਹੈ ਨਹੀਂ। ਤੇ ਜਦੋਂ ਤੇਰੀ ਨਿਊਜ਼ ਵੀ ਮਿਲੀ ਸੀ ਨਾ ਭਾਊ, ਸੱਚੀ ਮੇਰਾ ਸਾਰਾ ਦਿਨ ਬਹੁਤ ਖਰਾਬ ਲੰਘਿਆ। ਮੈਂ ਆਪਣੇ ਭਰਾਵਾਂ ਨੂੰ ਫੋਨ ਵੀ ਕੀਤੇ, ਮੇਰੀ ਰਣਜੀਤ ਨਾਲ ਵੀ ਗੱਲ ਹੋਈ, ਬਾਵੇ ਨਾਲ, ਕੁਲਵਿੰਦਰ ਨਾਲ ਗੱਲ ਹੋਈ, ਬਿੱਲੇ ਨਾਲ, ਤੇ ਮੈਂ ਉਹਨਾਂ ਨੂੰ ਬਾਰ-ਬਾਰ ਇਹੀ ਪੁੱਛ ਰਿਹਾ ਸੀਗਾ ਕਿ ਕਿਵੇਂ ਆ ਯਾਰ, ਹਨਾ। ਤੇ ਜਦੋਂ ਹੁਣ ਬਾਵੇ ਦੀ ਮੈਂ ਨਿਊਜ਼ ਦੇਖੀ ਤੇ ਮੈਂ ਉਹਨੂੰ ਫੋਨ ਕੀਤਾ ਤੇ ਉਹਨੇ ਦੱਸਿਆ ਕਿ ਰਾਜਵੀਰ ਰਿਕਵਰੀ ਮੋਡ ਤੇ ਆ। So happy for you, brother.